ਹਾਂਜੀ ਦੋਸਤੋ, ਆਪਾਂ ਨੂੰ ਮੱਕੀ ਦਾ ਅਚਾਰ ਨਾ ਜਦੋਂ ਆਹ ਸਮੇਂ ਦੇ ਵਿੱਚ ਮੱਕੀ ਆ ਜਾਂਦੀ ਉਦੋਂ ਪਾਉਣਾ ਚਾਹੀਦਾ ਗਾ। ਆਪਾਂ ਵੀ ਪਹਿਲਾਂ ਮੀਂਹਾਂ ਤੋਂ ਡਰਦੇ ਨਾ ਥੋੜ੍ਹਾ ਜਿਹਾ ਨਰਮ ਦਾ ਪਾ ਦਿੰਦੇ ਸੀ ਬਾਈ, ਰਿਜ਼ਲਟ ਬਹੁਤ ਜ਼ਿਆਦਾ ਮਾੜਾ ਮਿਲਿਆ ਗਾ ਨਾ। ਪਹਿਲਾਂ ਜਾਣੀ ਆਪਾਂ ਨੂੰ ਨੌ ਸਾਲ ਹੋ ਗਏ ਪਾਉਂਦੇ ਨੂੰ, ਪਹਿਲਾਂ ਜਾਣੀ ਪੂਰਾ ਪਕਾ ਕੇ ਪਾਉਂਦੇ ਰਹੇ ਹਾਂ ਵੀ ਵਿੱਚ ਦੀ ਬਾਰਿਸ਼ ਤੋਂ ਡਰਦੇ ਪਾਉਂਦੇ ਰਹੇ ਹਾਂ। ਅਤੇ ਹੁਣ ਆਪਾਂ ਇਸ ਵਾਰ ਨਾ ਹਾਲ ਹਾਲਾਤ ਦੇ ਵਿੱਚ ਮੱਕੀ ਦਾ ਅਚਾਰ ਪਾਉਣਾ ਗਾ। ਤੁਸੀਂ ਦੇਖੋ ਵੀ ਮੰਨ ਲਾ ਹੁਣ ਆਹ ਮੱਕੀ ਪੂਰੀ ਪੱਕੀ ਪਈ ਆ, ਪੱਕੀ ਵੀ ਕੀ ਆ, ਇਹ ਪਝੱਤਰ ਕੁ ਪਰਸੈਂਟ ਪੱਕ ਗਈ ਅਤੇ ਇੱਦਾਂ ਦਾ ਗੁੱਲ ਹੋ ਗਿਆ ਅਤੇ ਦਾਣਾ ਵੀ ਇਸ ਤਰ੍ਹਾਂ ਹੋ ਗਿਆ ਕਿ ਮੰਨ ਲਾ ਕਿ ਹੱਥ ਨਾਲ ਭੁਰਦਾ ਦਾਣਾ। ਅਤੇ ਇਹ ਇਹਦੇ ਕਰਕੇ ਨਾ ਅਤੇ ਨਰਮ ਪਾਉਣ ਦਾ ਬਾਈ ਕੋਈ ਫਾਇਦਾ ਨਹੀਂ ਹੈਗਾ ਇਹਦਾ। ਮੀਂਹਾਂ ਤੋਂ ਡਰਦੇ ਆਪਾਂ ਨਰਮ ਪਾ ਲੈਂਦੇ ਹਾਂ ਬਾਈ, ਰਿਜ਼ਲਟ ਬਹੁਤ ਜ਼ਿਆਦਾ ਮਾੜੇ ਆ ਆਪਣੇ, ਬਹੁਤ ਜ਼ਿਆਦਾ ਰਿਜ਼ਲਟ ਬੁਰਾ ਮਿਲਿਆ, ਰਹਿਣ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੈਗੀ ਅਤੇ ਮਸਟੈਟਿਕ ਵੀ ਪੈਂਦੀ ਹੈ ਜੇ ਆਪਾਂ ਨਰਮ ਪਾਉਂਦੇ ਹਾਂ। ਆਹ ਹਾਲਾਤ ਦੇ ਵਿੱਚ ਮੱਕੀ ਹੋਵੇ ਨਾ, ਅਚਾਰ ਪਵੇ, ਬਹੁਤ ਸਿਰਾ ਗੱਲਬਾਤ ਹੁੰਦੀ, ਨਾਲ ਤਾਂ weight ਪੱਚੀ ਤੋਂ ਤੀਹ ਕੁਇੰਟਲ ਵੱਧ ਜਾਂਦਾ ਗਾ ਕਿੱਲੇ ਦਾ, ਅਤੇ ਨਾਲੇ ਵੀ ਮੰਨ ਲਾ ਕੇ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲਦਾ ਗਾ। ਆਪਾਂ ਨੂੰ ਦੋ ਤਿੰਨ ਸਾਲ ਹੋ ਗਏ ਨਰਮ ਪਾਉਂਦਿਆਂ ਨੂੰ, ਰਿਜ਼ਲਟ ਕੋਈ ਨਹੀਂ ਮਿਲਿਆ ਹੈਗਾ ਇਹਦਾ, ਵਧੀਆ ਰਿਜ਼ਲਟ ਨਹੀਂ ਮਿਲਿਆ ਹੈਗਾ। ਇਸ ਦੇ ਵਿੱਚ ਚਾਹੀਦਾ, ਦੇਖ ਲਓ ਛੱਲੀ ਵੀ ਦਾਣਾ।